ਮੋਗੇ ਸ਼ਹਿਰ ਜਾ ਵੜ, ਮੋਗਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਸਾਰੇ ਬਾਹਰਲੇ ਮੁਲਕ ਗਏ, ਕੋਠੀਆਂ ਖਾਲੀਆਂ ਪਈਆਂ।
ਨਹੀਂ ਨਹੀਂ, ਮੇਰੀ ਗੱਲ ਸੁਣ, ਹਕਾਰੇ ਆ 50 50 ਕਿੱਲਿਆਂ ਵਾਲੇ, 100 100 ਕਿੱਲੇ ਵਾਲੇ, ਜਿਹੜਾ ਛੋਟਾ ਜ਼ਿਮੀਦਾਰ ਆ ਉਹ ਨਹੀਂ ਹਕਾਰਿਆ।
ਗੱਲ ਸੁਣ, ਗੱਲ ਸੁਣ, ਆ ਮੋਗੇ, ਜਲੰਧਰ, ਅੰਮ੍ਰਿਤਸਰ,
ਸਹੀ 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 ਸਹੀ।
ਵੀ ਉਹਨੂੰ ਇਹ ਗੱਲ ਪੁੱਛੀ ਵੀ ਤੇਰੇ ਆਪਦੇ 50
ਲੁਧਿਆਣਾ, ਚੰਗੀ ਚੰਗੀਆਂ ਕੋਠੀਆਂ ਖਾਲੀ ਪਈਆਂ,
ਤੇ ਕੋਠੀਆਂ 'ਚ ਭਈਏ ਬੈਠੇ ਆ।
ਕਿੱਲੇ ਆ, ਤੈਨੂੰ ਤਾਂ ਕੋਈ ਬਚਦਾ ਨਹੀਂ, ਸਾਨੂੰ 4-500 ਰੁਪਏ ਦਿਹਾੜੀ ਤੋਂ ਸਾਨੂੰ ਕੀ ਬਚਦਾ?
ਬਈਏ ਬੈਠੇ ਉੱਥੇ, ਉੱਥੇ ਬਈਏ ਬੈਠੇ ਆ ਤੇ ਬਈਏ ਸਫਾਈ ਕਰਕੇ ਰੱਖਦੇ, ਕੋਈ ਕਿਰਾਇਆ ਨਹੀਂ, ਕੋਈ ਭਾੜਾ ਨਹੀਂ। ਜਦੋਂ ਸਰਦਾਰ ਜੀ ਆ ਗਏ, ਬਸ ਹੁਣ ਅਸੀਂ ਏਅਰਪੋਰਟ ਤੇ ਉਤਰ ਗਏ ਆ ਤੇ ਸਫਾਈ ਸਫੂਈ ਕਰਕੇ ਰੱਖਿਓ। ਆ ਕੇ 5 ਦਿਨ, ਹਫਤਾ ਲਾਉਣਾ ਕਿ 2 ਮਹੀਨੇ ਲਾਉਣਾ, 3 ਮਹੀਨੇ ਲਾ ਕੇ ਸਾਂਭ ਲਓ ਯਾਰ। ਉਹ ਜਿਹੜੀ ਜ਼ਮੀਨ ਹੈ ਉਹ ਠੇਕੇ ਤੇ ਛੱਡੀ ਹੈ।
ਉਹ ਤਾਂ ਮੌਜਾਂ ਕਰਦੇ ਆ, ਤਕੜੇ ਲੋਕ ਹੀ ਬਾਹਰ ਗਏ ਆ, ਮਾੜਾ ਬੰਦਾ ਬਾਹਰ ਕਿੱਥੋਂ ਜਾਊ?
ਉਹ ਮੌਜਾਂ ਕਰਦੇ ਆ, ਛਿੱਤਰ ਅਸੀਂ ਖਾਂਦੇ ਹਾਂ।
ਤੇ ਮਰੀ ਹਜੇ ਵੀ ਜਾਂਦਾ ਤਾਂ ਫਾਹਾ ਲੈ ਲੈ ਕੇ।
ਕੌਣ?
ਵੱਡੇ ਹੀ ਮਰਦੇ, ਆਪਾਂ ਤਾਂ ਨਹੀਂ ਮਰਦੇ।
ਉਹ ਮਰਦੇ, ਉਹ ਮਰਦਾ ਤਾਂ ਉਹ ਜੱਟ ਹੈ ਨਾ ਜਿਹਨੇ ਹੁਣ ਕਿਸੇ ਬਾਣੀ ਦਾ ਕਰਜ਼ਾ ਦੇਣਾ ਹੈ
ਤੈਨੂੰ ਫਾਹਾ ਲੈਣ ਦੀ ਕੀ ਲੋੜ ਆ? ਤੂੰ ਰੋਜ਼ ਮਰਨਾ
ਹਾਂ,
ਜਾਂ ਬੈਂਕ ਦਾ ਕਰਜ਼ਾ ਦੇਣਾ ਹੈ।
ਹੈਗਾ, ਤੂੰ ਰੋਜ਼ ਮਰਨਾ ਹੈਗਾ। ਉਹਨਾਂ ਨੇ ਇੱਕ ਵਾਰੀ ਮਰਨਾ ਫਾਹੇ ਵਾਲੇ ਨੇ, ਤੂੰ ਰੋਜ਼
ਹਾਂ, ਉਹਨਾਂ ਨੇ ਅੱਖਾਂ ਨਹੀਂ ਮਰਨਾ।
ਉਹ ਫਸੇ ਮਰੂ, ਜਿਹੜਾ ਜੱਟ ਫਸਿਆ ਹੋਇਆ ਉਹੀ ਮਰੂਗਾ, ਦੂਜਾ ਕਿਹੜਾ ਮਰੂਗਾ?
ਮਰਨਾ।
ਜਿਹੜੇ ਵੱਡੇ ਢਿੱਡਾਂ ਵਾਲੇ ਇਹ ਤਾਂ ਨਹੀਂ ਮਰਦੇ, ਛੋਟੇ ਮਰਦੇ ਆ।
ਇਹਨਾਂ ਨੂੰ ਕੀ ਲੋੜ ਆ ਮਰਨ ਦੀ?
ਹੈਂ, ਛੋਟੇ ਮਰਦੇ ਆ।
ਮਰਨ ਮੁਰਨ ਵਾਲੀ ਕੋਈ ਗੱਲ ਨਹੀਂ ਹੈਗੀ। ਹੁਣ 2-3 ਲੱਖ ਦਾ, 2.5 ਲੱਖ ਦਾ ਟਰੈਕਟਰ ਉਹਨਾਂ ਦਾ ਮੋਡੀਫਾਈ ਐਡਾ ਐਡਾ ਕਿਰਾਏ ਨੂੰ ਟਾਇਰ ਚਾੜੇ
ਉਹ ਟਰੈਕਟਰ ਢੂਈ ਮਾਰ ਦੂ।
ਹੈ
ਇੰਨੀਆਂ ਵੱਡੀਆਂ ਵੱਡੀਆਂ ਕਾਰਾਂ ਮਹਿੰਗੀਆਂ ਲਈ ਫਿਰਦੇ ਆ, ਉਹਦੀ ਕੋਈ ਗਰੰਟੀ ਹੈ ਨਹੀਂ।
ਤੇ ਉਹ ਕਰਜ਼ਾ ਹੀ ਏ।
ਵੱਡੇ ਵੱਡੇ ਸਰਦਾਰ ਕਿੱਲੇ 'ਚ ਕੋਠੀ ਪਾ ਰੱਖੀ ਹੈ, ਅੱਗੇ ਬਗੀਚੀ ਲਾ ਰੱਖੀ ਹੈ, ਚੰਗੇ ਕੱਪੜੇ, 800 ਰੁਪਏ ਕਮੀਜ਼ ਪਜਾਮੇ ਦਾ, 900 ਰੁਪਏ, 1000 ਰੁਪਏ ਸਿਲਾਈ ਦਿੰਦੇ ਆ ਚੰਗੇ ਜ਼ਿਮੀਂਦਾਰ।
ਫਿਰ ਮੁੜ ਕੇ ਕਹਿ ਦਿੱਤਾ ਫਾਹਾ ਲੈ ਲਿਆ। ਸਾਡੇ ਪਿੰਡ ਦੇ ਜ਼ਿਮੀਂਦਾਰ ਹੀ ਹੈ, ਉਹਨਾਂ ਨੇ 8-8 10-10 ਕਿੱਲੇ ਜ਼ਮੀਨ ਸੀਗੀ ਕਈ ਘਰਾਂ ਕੋਲੇ, ਵੇਚ ਕੇ ਉਹਨਾਂ ਨੇ ਪਤਾ ਕੀ ਲਿਆ?
ਹਾਂ ਹਾਂ ਹਾਂ
ਜਾਂ ਤਾਂ ਆਹ ਮੋਟੇ ਮੋਟੇ ਟਾਇਰਾਂ ਵਾਲੇ ਸਾਈਕਲ ਤੇ ਜਾਂ ਇੱਥੋਂ ਇੱਥੋਂ ਤੱਕ ਵਾਲੀਆਂ ਨਿੱਕਰਾਂ ਆਈਆਂ, ਆਹੀ ਕੁਛ ਲਿਆ ਉਹਨਾਂ ਨੇ ਜ਼ਮੀਨਾਂ ਵੇਚ ਕੇ, ਆਹੀ ਕੁਛ ਲਿਆ ਉਹਨਾਂ ਨੇ ਬਸ।
ਹਾਂ, ਤੇ ਬਸ ਖਤਮ ਹੋਇਆ ਕੰਮ।
ਮੁੜ ਕੇ ਆਂਦੇ ਫਾਹਾ ਲੈ ਲਿਆ,
ਹਾਂ
ਉਹ ਜਦੋਂ ਮੁਰਗੀ ਦਾ ਅੰਡਾ ਨੇ ਚੰਗਾ ਲੱਗਿਆ, ਮੁਰਗੀ ਖਾ ਲਈ, ਫਿਰ ਕਮਾਈ ਕਿੱਥੋਂ ਆਊਗੀ?
ਫਾਹਾ ਲੈਣਾ ਹੀ ਆ। ਹਾਂ, ਬਸ ਇਹ ਫੇਰ ਫਾਹਾ
ਹਾਂ, ਮੁਰਗੀ ਖਾ
ਹੈਂ, ਜਦੋਂ ਕੁਕੜੀ ਵੱਢ ਕੇ ਖਾ ਲਈ ਆਪਾਂ ਤੇ ਉਹਦਾ ਅੰਡਾ ਤਾਂ ਖਾਧਾ ਨਾ, ਤੇ ਫਿਰ
ਲੈਂਦੇ ਆ।
ਨਹੀਂ ਨਹੀਂ ਨਹੀਂ, ਤੈਨੂੰ ਗੱਲ ਹੀ ਨਹੀਂ ਕਹਿਣੀ ਆਈ, ਤੈਨੂੰ ਗੱਲ ਵੀ ਨਹੀਂ ਕਹਿਣੀ ਆਈ।
ਕਮਾਈ ਕਿੱਥੋਂ ਆਊਗੀ? ਤੇ ਜਦੋਂ ਜ਼ਮੀਨ ਵੇਚੀ ਜਾਂਦੇ ਤੇ ਉਹ ਫੇਲ ਹੀ ਹੋਣਗੇ, ਤੇ ਫੇਲ ਹੋਣਗੇ ਜੋ ਜ਼ਮੀਨ ਵੇਚਣਗੇ।
ਮੈਂ ਤੈਨੂੰ ਦੱਸਦਾ ਗੱਲ ਕਿਵੇਂ ਸੀ, ਤੈਨੂੰ ਗੱਲ ਨਹੀਂ ਕਹਿਣੀ ਆਈ।
35 ਰੁਪਏ ਕਿਲੋ ਦਾ ਆਟਾ ਕਰੀ ਬੈਠੇ ਆ, ਗਰੀਬਾਂ ਦਾ ਮਰਿਆ ਮਰਿਆ ਇੱਕ ਨਹੀਂ।
ਇੱਕ ਪੰਡਤ ਸੀ, ਪੰਡਤ ਸੀ ਤੇ ਉਹਦਾ ਭਤੀਜਾ ਸੀ। ਉਹ ਕਹਿਣ ਲੱਗਿਆ ਭਤੀਜਾ,
ਬਣੀ ਜਾਂਦੀ ਆ।
ਯਾਰ ਆਂਡਾ ਹੀ ਖਾ, ਉਹਦਾ ਚਾਚਾ ਮੁਰਗੀ ਵੱਢ ਕੇ ਖਾ ਲਈਏ। ਉਹਨੇ ਮੁਰਗੀ ਵੱਢ ਕੇ ਖਾ ਲਈ। ਉਹਦਾ ਭਤੀਜਾ ਕਹਿੰਦਾ, ਛੀ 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 ਛੀ, ਪੰਡਤ ਧਰਮ ਤੇ ਐਸਾ ਕਰਮ। ਉਹਨੇ ਅੰਡਾ ਖਾ ਲਿਆ। ਕਹਿੰਦਾ ਪੰਡਤ ਧਰਮ ਐਸਾ, ਕਹਿੰਦਾ ਫਰਕ ਸਿਰਫ ਇੰਨਾ ਹੈ,
ਖਾਦਾ ਤਾਂ ਇਹ ਗੱਲਾਂ।
ਲੈਣਾ ਇੱਕ ਮਿੰਟ, ਫਰਕ ਸਿਰਫ ਇੰਨਾ ਹੈ। ਕਹਿੰਦਾ ਤੂੰ ਮੁਰਗੀ ਦੇ ਫਲ ਖਾਂਦਾ ਤੇ ਮੈਂ ਪੇੜ ਹੀ ਖਾ ਲਿਆ। ਗੱਲ ਹੀ ਮੁਕਾਤੀ।
ਤੇ ਫਿਰ ਦੂਜੇ ਦਿਨ ਤਾਂ ਨਹੀਂ ਆਂਡਾ ਮਿਲਿਆ ਹੋਣਾ ਉਹਨੂੰ।
ਤੇ ਅੰਡਾ ਮੈਨੂੰ ਪਤਾ ਜਦੋਂ ਮੁਰਗੀ ਖਾ ਗਿਆ ਵੱਢ ਕੇ।
ਤੇ ਫਿਰ ਉਹੀ ਗੱਲ ਮੈਂ ਤੈਨੂੰ ਕਰੀ ਜਾਂਦਾ ਗਾ, ਉਹੀ ਗੱਲ ਤੈਨੂੰ ਮੈਂ ਕਿਹਾ, ਜੋ ਜੱਟ ਜ਼ਮੀਨ ਹੀ ਖਾ ਗਿਆ ਤਾਂ ਫਿਰ ਕਰੂਗਾ ਕੀ?
ਮੁਰਗੀ ਖਾ ਲਈ, ਅੰਡਾ ਉਹੀ ਤਾਂ ਗੱਲ ਸੁਣਾਈ ਹੈ।
ਪੱਲੇ ਕੀ ਹੈ ਜੱਟ ਕੋਲੇ? ਮੁਰਗੀ ਹੈ ਜ਼ਮੀਨ, ਹੋਰ ਕੀ ਹੈ? ਜਦੋਂ ਜੱਟ ਜ਼ਮੀਨ ਹੀ ਖਾ ਗਿਆ ਫਿਰ ਜੱਟ ਕੋਲੇ ਕੀ ਰਹਿ ਗਿਆ? ਰਹਿ ਗਿਆ ਕੁਛ? ਕੁਛ ਨਹੀਂ ਰਹਿੰਦਾ। ਉਹੀ ਗੱਲ ਮੈਂ ਤੈਨੂੰ ਆਖੀ ਜਾਂਦਾ ਹੈਗਾ।